ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੰਨੀ। ਮੈਂ ਤੁਹਾਨੂੰ ਆਪਣੇ ਫਾਰਮ ਬਾਰੇ ਜਾਣਕਾਰੀ ਦੇਣੀ ਚਾਹੁੰਦਾ। ਆਹ ਦੇਖੋ, ਅੱਜ ਤੱਕ ਆਪਾਂ ਨੇ ਕੋਈ ਵੀ ਮੱਝ ਕਦੇ ਮੰਡੀ ਤੋਂ ਨਹੀਂ ਖਰੀਦੀ। ਸੋਹਣਾ ਆਪਣਾ ਫਾਰਮ ਹੈ। ਪੰਜ ਆਪਣੇ ਕੋਲੇ ਮੱਝਾਂ ਨੇ, ਦੋ ਗਾਵਾਂ ਨੇ। ਤੁਹਾਨੂੰ ਸਭ ਤੋਂ ਪਹਿਲਾਂ ਦਿਖਾਣਾ ਮੈਂ ਸਭ ਤੋਂ ਵੱਡੀ ਮੱਝ ਹੈ ਜਿਹੜੀ ਇਸ ਵਾਰ ਸੱਤਵੇਂ ਸੂਏ ਸੂਈ ਹੈ ਇਹ। ਆ ਬੱਚਾ ਇਹਦਾ, pure ਮੋਹਰਾ ਨਸਲ ਦੀ ਕੱਟੀ ਦਿੱਤੀ ਹੈ ਇਹਨੇ। ਤੇ ਐਸੇ ਮੱਝ ਦੀ ਆ ਵੱਡੀ ਕੱਟੀ ਹੈ। ਇਸ ਵਾਰ ਆਪਣੇ ਕੋਲ ਤੀਜੇ ਸੂਏ ਸੂਈ ਹੈ ਜੀ, 14 ਕਿਲੋ ਦੁੱਧ ਦੇ ਰਹੀ ਹੈ। ਇਹ 16 ਕਿਲੋ ਵਾਲੀ ਹੈ। ਜਿਹੜੀ ਆਹ ਗਾਂ ਹੈ ਆਪਣੀ, ਇਹ 14 ਕਿਲੋ ਵਾਲੀ ਹੈ ਜੀ। ਆਪਾਂ ਨੇ pure nilli ਰਾਵੀ ਦਾ ਟੀਕਾ ਭਰਾਇਆ ਸੀ ਮੋਹਰਾ ਦੇ। ਇਹ ਬੱਚੀ ਆਪਣੀ ਹੋ ਗਈ 2 ਮਹੀਨਿਆਂ ਦੀ। ਪੂਰੀ ਟੌਪ ਦੀ ਮੋਹਰਾ ਨਸਲ ਹੈ ਜੀ ਇਹ। ਖੜ੍ਹੀ ਹੋ ਜਾ ਓਏ, ਖੜ੍ਹੀ ਹੋ ਜਾ। ਪੂਰੀ ਟੌਪ ਦੀ ਨੀਲੀ ਰਾਵੀ ਚ ਮੋਹਰਾ ਨਸਲ ਦੀ ਕੱਟੀ ਹੈ। ਮੋਹਰਾ ਨਸਲ ਦੀ ਮੈਂਸ ਨੇ ਕੱਟੀ ਨੀਲੀ ਰਾਵੀ ਦੀ ਦਿੱਤੀ ਸੀ। ਤੇ ਆਹ ਆਪਾਂ ਕੱਟਾ ਪਾਲ ਰਹੇ ਹਾਂ ਜੀ। ਇਹਦੀ ਉਮਰ ਹੋ ਗਈ 11 ਮਹੀਨੇ। ਤੇ ਆਹ pure ਕੱਟੀ ਆਪਣੇ ਕੋਲੇ ਮੋਹਰਾ ਦੀ, ਜਿਹੜੀ ਮੋਹਰਾ ਨੇ ਐਤਕੀਂ ਨੀਲੀ ਰਾਵੀ ਦੀ ਕੱਟੀ ਦਿੱਤੀ ਹੈ, ਉਸ ਤੋਂ ਪਹਿਲੀ ਕੱਟੀ ਹੈ ਉਸਦੀ। 1 ਸਾਲ 3 ਮਹੀਨਿਆਂ ਦੀ ਹੋ ਗਈ ਹੈ ਜੀ। ਤੇ ਆਹ ਆਪਣੀ HF cross ਹੈ, ਇਹ ਸੂਣ ਵਾਲੀ ਹੈ, 5 ਮਹੀਨਿਆਂ ਦੀ ਗੱਭਣ ਹੈ। ਅੱਜ ਸੰਡੇ ਸੀਗਾ, ਬੇਟਾ ਮੇਰਾ ਕਹਿੰਦਾ ਵੀ ਡੈਡੀ, ਮੱਝਾਂ ਅੱਜ ਮੈਂ ਨਵ੍ਹਾਊਂਗਾ, ਤੇ ਮੱਝਾਂ ਨਵ੍ਹਾ ਰਿਹਾ ਜੀ। ਤੇ ਇੱਕ ਮੱਝ ਇਹਨੇ ਬਾਹਰੇ ਨਵ੍ਹਾ ਕੇ ਬੰਨ੍ਹ ਰੱਖੀ ਹੈ, ਤੁਹਾਨੂੰ ਉਹ ਵੀ ਮੈਂ ਦਿਖਾਨਾ। ਇਹ ਸ਼ੈੱਡ ਹੈ ਜਿਹੜਾ, ਇਹ ਆਪਾਂ ਖੁਦ ਆਪਣੇ ਹੱਥੀਂ ਆਪ ਹੀ ਤਿਆਰ ਕੀਤਾ, ਕਿਸੇ ਮਿਸਤਰੀ ਤੋਂ ਨਹੀਂ ਕਰਾਇਆ। ਇਹ ਸਾਰੇ ਕੰਮ ਆਪਣੇ ਹੱਥੀਂ ਕਰਾਂਗੇ ਤੇ ਸਭ ਕੁਛ ਬਚਦਾ ਡੰਗਰਾਂ ਦੇ ਵਿੱਚ। ਨਹੀਂ ਮਿਸਤਰੀ ਨੇ ਇਹਦਾ ਘੱਟੋ ਘੱਟ 70,000 ਰੁਪਏ ਲੈ ਲੈਣਾ ਸੀ। ਤੇ ਦਿਨ 'ਚ ਆਪਾਂ ਇੱਥੇ ਮੱਝਾਂ ਦਰਖਤਾਂ ਥੱਲੇ ਬੰਨ੍ਹਦੇ ਹਾਂ। ਤੇ ਜਾਮਣ ਹੈ, ਡੇਕ ਹੈ, ਦੋ ਤਿੰਨ ਡੇਕਾਂ ਲੱਗੀਆਂ, ਜਾਮਣ ਹੈ, ਤੂਤ ਹੈ ਤੇ ਇੱਧਰ ਪਿੱਪਲ ਹੈ, ਪਾਪੂਲਰ ਦੇ ਦਰਖਤ ਵੀ ਨੇ, ਬਹੁਤ ਸੋਹਣੀ ਛਾਂ ਹੈ। ਤੇ ਆਹ ਮੱਝ ਮਨਿੰਦਰ ਨੇ ਨਵ੍ਹਾ ਕੇ ਬਾਹਰੇ ਬੰਨ੍ਹਤੀ ਜੀ, ਸਾਰੀਆਂ ਨਵ੍ਹਾ ਨਵ੍ਹਾ ਕੇ ਬਾਹਰੇ ਬੰਨੂਗਾ। ਇਹਦੇ ਨਾਲ ਹੀ ਬਹੁਤ ਸੋਹਣੀ ਲੋਕੇਸ਼ਨ ਹੈ ਆਪਣੇ ਇੱਥੇ। ਆਹ ਦੇਖੋ, ਆਪਣੀ ਮੋਟਰ ਲੱਗੀ ਹੈ, ਮੋਟਰ ਦੇ ਨਾਲ ਹੀ ਦਿਨੇ ਮੱਝਾਂ ਬੰਨ੍ਹੀ ਜਾਂਦੇ ਨੇ ਤੇ ਇੱਥੇ ਛਾਂ 'ਚ ਬੈਠਿਆ ਜਾਂਦਾ। ਆਹ ਸਾਹਮਣੇ ਆਪਣਾ ਜੀਰੀ ਲੱਗੀ ਹੈ ਜੀ।
ਇਹ ਦੇਖੋ, ਮਨਿੰਦਰ ਗਾਂ ਵੀ ਨਵਾ ਕੇ ਬਾਹਰੇ ਲਿਆਇਆ, ਸਾਰੀਆਂ ਪਸ਼ੂ ਨਵਾ ਕੇ ਬਾਹਰੇ ਬੰਨੂਗਾ। ਬਹੁਤ ਸੋਹਣਾ ਲੱਗ ਰਿਹਾ। ਅੱਜ ਦੇ ਲਈ ਇੰਨੀ ਵੀਡੀਓ, ਬਾਕੀ ਪੂਰਾ ਬਲੌਗ ਬਣਾ ਕੇ ਦਿਖਾਵਾਂਗੇ। ਇੱਕ ਥੋੜ੍ਹਾ ਜਿਹਾ ਮੈਂ ਤੁਹਾਨੂੰ ਹੋਰ ਦਿਖਾ ਦਾਂ, ਜਿਹੜੀਆਂ ਆਪਾਂ ਨੇ ਬੱਕਰੀਆਂ ਰੱਖੀਆਂ ਹੋਈਆਂ ਨੇ ਜੀ। ਦੋਨੋਂ ਬੱਕਰੀਆਂ ਆਪਣੀਆਂ ਹੁਣ ਦੁਬਾਰਾ ਕ੍ਰਾਸ ਹੋਈਆਂ ਨੇ ਜੀ। ਪਹਿਲਾਂ ਸੂਈ ਸੀ ਉਹਨੇ, ਉਹ ਮੇਮਣੀ ਦਿੱਤੀ ਸੀ। ਆਹ ਬੱਕਰੀਆਂ ਨੇ ਆਪਣੀਆਂ। ਇਹ ਬੱਕਰੀਆਂ ਦਾ ਆਪਾਂ ਨੇ ਜਾਲੀ ਲਾ ਕੇ ਇਹਨਾਂ ਦਾ ਵੀ ਸ਼ੈੱਡ ਤਿਆਰ ਕੀਤਾ ਹੋਇਆ। ਤੇ ਅੱਜ ਦੇ ਲਈ ਵੀਡੀਓ ਇੰਨੀ, ਬਾਕੀ ਪੂਰਾ ਕੱਲੀ ਕੱਲੀ ਮੱਝ ਦਾ ਵਲੌਗ ਬਣਾ ਕੇ ਦਿਖਾਵਾਂਗੇ, ਜਿਹੜੀ ਜਿਹੜੀ ਨਸਲ ਆਪਣੇ ਕੋਲ ਹੈ, ਕਿੰਨਾ ਕਿੰਨਾ ਦੁੱਧ ਦਿੰਦੀ ਹੈ। ਅੱਜ ਮੈਂ ਤੁਹਾਨੂੰ ਆਪਣੇ ਸਿਰਫ ਇਸੇ ਕਰਕੇ ਵਲੌਗ ਬਣਾਇਆ ਵੀ ਅੱਜ ਤੱਕ ਆਪਾਂ ਨੇ ਕਦੇ ਕੋਈ ਮੱਝ ਮੁੱਲ ਨਹੀਂ ਲਿੱਤੀ, ਸਾਰੀਆਂ ਕੱਟੀਆਂ ਆਪਣੀਆਂ ਪਾਲ ਕੇ ਆਪਣੀਆਂ ਤਿਆਰ ਕੀਤੀਆਂ ਹੋਈਆਂ ਨੇ ਜੀ। ਬਹੁਤ ਸੋਹਣੀ ਨਸਲ ਹੈ ਆਪਣੇ ਕੋਲ, ਕੋਈ ਕਹਿ ਨਹੀਂ ਸਕਦਾ। ਸੱਤਵੇਂ ਸੂਏ ਸੂਈ ਹੈ ਮੱਝ, ਫਲ ਵੀ ਪੂਰੀ ਤਕੜੀ ਮੱਝ ਹੈ ਤੇ 16 ਲੀਟਰ ਦੁੱਧ ਹੈ ਜੀ ਇਹਦਾ। ਧੰਨਵਾਦ।